ਪੰਜਾਬ ਦੇ ਵਿੱਚ ਚੋਰੀਆਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਚੋਰਾਂ ਦੇ ਵੱਲੋਂ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੀ ਤਵਨ ਕਲੋਨੀ ਤੋਂ, ਜਿੱਥੇ ਚੋਰਾਂ ਦੇ ਵੱਲੋਂ ਇੱਕ ਘਰ ਦੇ ਅੰਦਰ ਦਾਖਲ ਹੋ ਕੇ ਗੈਸ ਸਿਲੰਡਰ ਚੁੱਕ ਕੇ ਫਰਾਰ ਹੋ ਗਏ ਨੇ, ਜਿਸ ਦੀ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਜ਼ੁਰਗ ਔਰਤ ਨੇ ਦੱਸਿਆ ਕਿ ਰਾਤ ਦੇ ਸਮੇਂ ਉਹ ਸੁੱਤੇ ਪਏ ਸਨ ਅਤੇ ਰਾਤ ਢਾਈ ਵਜੇ ਦੋ ਚੋਰ ਆਏ, ਜੋ ਘਰ ਦੇ ਅੰਦਰ ਦਾਖਲ ਹੋਏ ਅਤੇ ਉਹਨਾਂ ਦਾ ਗੈਸ ਸਿਲੰਡਰ ਚੁੱਕ ਕੇ ਫਰਾਰ ਹੋ ਗਏ। ਉਹਨਾਂ ਨੇ ਕਿਹਾ ਕਿ ਜਦੋਂ ਸਵੇਰੇ ਚਾਹ ਬਣਾਉਣ ਦੇ ਲਈ ਰਸੋਈ ਦੇ ਵਿੱਚ ਗਏ ਤਾਂ ਗੈਸ ਚੁੱਲ੍ਹਾ ਨਹੀਂ ਸੀ। ਜਦ ਉਹਨਾਂ ਨੇ ਦੇਖਿਆ ਤਾਂ ਸਿਲੰਡਰ ਚੋਰੀ ਹੋ ਗਿਆ ਸੀ। ਉਹਨਾਂ ਨੇ ਕਿਹਾ ਕਿ ਜਦ ਉਹਨਾਂ ਨੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਕੈਮਰਿਆਂ ਦੇ ਵਿੱਚ ਦੋ ਚੋਰ ਪਹਿਲਾਂ ਘੁੰਮਦੇ ਰਹੇ ਅਤੇ ਬਾਅਦ ਦੇ ਵਿੱਚ ਉਹਨਾਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੈਸ ਸਿਲੰਡਰ ਚੁੱਕਿਆ ਗਿਆ।
ਅਹ ਮਤਲਬ ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਤਾਂ ਕਸ਼ਲਿਆ ਹੈ।
ਅਹ ਮਤਲਬ ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਬਸ ਸੁੱਤੇ ਪਏ ਆ, ਕੋਈ ਪਤਾ ਨਹੀਂ ਲੱਗਾ।
ਹੂੰ।
ਇੱਥੋਂ ਹੀ ਉਤਰਿਆ ਤੇ ਇੱਥੋਂ ਹੀ ਸਿਲੰਡਰ ਫੜਾਤਾ ਸੋ ਮੋਢੇ ਤੇ ਚੁੱਕ ਕੇ ਤੇ ਲੈ ਉਧਰ ਪਹਿਲੋਂ ਲਗਿਆ ਮੋਟਰਸਾਈਕਲ, ਉਤੋਂ ਰੇੜ ਕੇ ਲਿਆਇਆ ਹੈ। ਹਾਂ, ਰੇੜ ਕੇ ਲਿਆਇਆ ਮੋਟਰਸਾਈਕਲ, ਹੌਲੀ ਹੌਲੀ ਰੇੜੀ ਲਿਆਂਦਾ, ਰੇੜੀ ਲਿਆਂਦਾ ਤੇ ਬੰਨੀ ਤੇ ਚੜ੍ਹ ਕੇ ਤੇ ਫੜ ਲਿਆ ਸੋ। ਦੋ ਜਣੇ ਆਏ ਨੇ ਤੇ ਲੈ ਕੇ ਗਏ। ਰਾਤ ਦੇ ਢਾਈ ਵਜੇ ਸੀ। ਮੈਂ ਤਾਂ ਸਵੇਰੇ ਚਾਹ ਲੱਗੀ ਆ ਬਣਾਉਣ ਤੇ ਸਿਲੰਡਰ ਹੀ ਨਹੀਂ ਬਲਿਆ ਤੇ ਮੈਂ ਕਿਹਾ ਕੀ ਗੱਲ, ਸਿਲੰਡਰ ਮੁੱਕ ਗਿਆ ਹੋਵੇ, ਤੇ ਜੇ ਮੈਂ ਵੇਖਿਆ ਤੇ ਸਿਲੰਡਰ ਕੋਈ ਵੀ ਨਾ।
ਹੂੰ। ਕਿੰਨੇ ਜਣੇ ਸੀਗੇ?
ਦੋ ਜਣੇ ਮੋਟਰਸਾਈਕਲ ਤੇ ਦੋ ਜਣੇ ਆਏ ਨੇ।
ਠੀਕ। ਹੂੰ।
ਮੋਟਰਸਾਈਕਲ ਉਧਰੋਂ ਰੇੜ ਕੇ ਲਿਆਏ ਨੇ ਉਸ ਗਲੀ ਚੋਂ।
ਕੋਈ ਹਥਿਆਰ ਵੀ ਸੀਗੇ ਉਹਨਾਂ ਕੋਲ?
ਇੱਕ ਨਾ ਇੱਕ ਹੀ ਲਈ ਫਿਰਦਾ ਸੀ ਕਾਪਾ ਗਲੀ 'ਚ, ਜਿਹਨੇ ਸਿਲੰਡਰ ਫੜਾਇਆ ਹੈ।
ਹੂੰ। ਹੂੰ।
ਪਹਿਲੋਂ ਲਈ ਫਿਰੇ, ਦੋ ਕੁ ਗੇੜੇ ਕੱਢੇ ਸੋ ਕਾਪੇ ਨਾਲ ਤੇ ਫਿਰ ਉੱਤੋਂ ਦੀ ਚੜ੍ਹ ਕੇ ਤੇ ਉਤਰਿਆ ਹੈ। ਛਾਲ ਮਾਰ ਕੇ ਤੇ ਕੱਢਿਆ ਸੋ, ਕੱਢ ਕੇ ਮੋਢੇ ਤੇ ਚੁੱਕ ਕੇ ਤੇ ਫੜਾਇਆ ਸੋ।
ਹੂੰ।
ਫਿਰ ਰਾਤ ਦੇ ਢਾਈ ਵਜੇ ਪੁੱਤਰ ਕਿੱਥੇ ਹਲੇ ਅੱਖ ਤਾਂ ਲੱਗ ਹੀ ਜਾਂਦੀ ਹੈ।
ਹੂੰ। ਕੱਲਾ ਸਿਲੰਡਰ ਹੀ ਲੈ ਕੇ ਗਏ ਤਾਂ?
ਹਾਂ, ਨਹੀਂ, ਇਕੱਲਾ ਸਿਲੰਡਰ ਹੀ ਹੈ।
ਅਹ ਭਾਜੀ, ਕੀ ਨਾਮ ਕੀ ਤੁਹਾਡਾ?
ਸੁਮਿਤ ਕੁਮਾਰ।
ਅਹ ਸੁਮਿਤ ਜੀ, ਕਿਵੇਂ ਦੇਖਦੇ ਹੋ ਲਗਾਤਾਰ ਹੀ ਚੋਰੀਆਂ ਜਿਹੜੀਆਂ ਵਾਪਰ ਰਹੀਆਂ?
ਸਰ, ਇਹ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਜੀ। ਬਹੁਤ ਹਾਲਾਤ ਖਰਾਬ ਹੋ ਰਹੇ ਨੇ।
ਹੂੰ।
ਦਿਨ ਰਾਤ ਸ਼ਰੇਆਮ ਕਾਪੇ ਲੱਗੇ ਚੋਰ ਚੱਲੇ ਫਿਰਦੇ ਨੇ ਚੋਰ।
ਹੂੰ।
ਕੱਲ ਰਾਤ ਦੀ ਗੱਲ ਹੀ ਹੈ, ਆਪਣੇ ਆ ਸਾਹਮਣੇ ਵਾਲੇ ਘਰ ਜਿੰਨੀ ਚੋਰੀ ਹੋ ਗਈ ਹੈ, ਸਿਲੰਡਰ ਲੈ ਕੇ ਚਲੇ ਗਏ ਨੇ।
ਹੂੰ। ਹੂੰ।
ਪ੍ਰਸ਼ਾਸਨ ਨੂੰ ਚਾਹੀਦਾ ਥੋੜਾ ਧਿਆਨ ਦੇਣਾ, ਤਾਂ ਲਗਾਤਾਰ ਵਾਰਦਾਤਾਂ ਵਧੀ ਜਾ ਰਹੀਆਂ ਨੇ।
ਹੂੰ। ਤੇ ਕਿੰਨਾ ਕੁ ਜਿਹੜਾ ਲੋਕਾਂ ਵਿੱਚ ਡਰ ਜਿਹੜਾ ਉਹ ਪਾਇਆ ਜਾ ਰਿਹਾ?
ਬਹੁਤ ਡਰ ਹੀ ਹੈ, ਤਾਂ ਕੋਈ ਆਪਣਾ ਸਮਾਨ ਨਹੀਂ ਕੋਈ ਰੱਖ ਸਕਦਾ ਕੋਈ ਸੇਫ।
ਹੂੰ।
ਬੜੀ ਮੁਸ਼ਕਿਲ ਹੋ ਰਹੀ ਹੈ, ਆਣਾ ਜਾਣਾ ਮੁਸ਼ਕਿਲ ਹੋਇਆ ਪਿਆ।
ਹੂੰ। ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਹੈ ਥੋੜਾ ਆਪਣਾ ਦਿਖਾਣ, ਕੰਮ ਕਰਨ, ਪਕੜਨ ਵਾਸਤੇ ਇਹਨਾਂ ਨੂੰ। ਤੇ ਸੁੱਤੇ ਹੋਏ ਆ ਸਾਰਾ ਪ੍ਰਸ਼ਾਸਨ।